ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕੈਨੇਡਾ ਦੇ ਹਵਾਲੇ ਨਾਲ ਕਿ ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਮੰਗ ਕੀਤੀ ਹੈ ਕਿ ਕੈਨੇਡਾ ਸਰਕਾਰ ਲਾਰੈਂਸ Bishnoi Gang ਨੂੰ ਦਹਿਸ਼ਤਗਰਦ ਐਲਾਨ ਕੇ ਉਸ ਤੇ ਮੁਕੰਮਲ ਪਾਬੰਦੀ ਲਗਾਵੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ, ਸੁਣਨ ਲਈ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀਆਂ ਡੈਮੋਕ੍ਰੈਟਿਕ ਕੰਟਰੀਜ਼ ਹੁੰਦੀਆਂ ਨੇ, ਉਹਨਾਂ 'ਚ ਠੀਕ ਹੈ ਵੀ ਫੈਸਲੇ ਕਈ ਵਾਰ ਸਲੋ ਲਏ ਜਾਂਦੇ ਨੇ, ਹਰ ਆਸਪੈਕਟ ਨੂੰ ਵਿਚਾਰਿਆ ਜਾਂਦਾ ਹੈ, ਅਪੀਲ ਦੀ ਥਾਂ ਹੁੰਦੀ ਹੈ, ਦੂਸਰੀ ਧਿਰ ਦਾ ਇੰਟਰਸਟ ਵੀ ਵਾਚ ਕੀਤਾ ਜਾਂਦਾ ਹੈ, ਪਰ ਚਲਦੇ ਜਦੋਂ ਨੇ ਉਹ ਔਰ ਫਿਰ ਜਸਟਿਸ ਵਾਲੀ ਝੁਕਾਅ ਹੁੰਦਾ। ਜਿਵੇਂ ਅਸੀਂ ਦੇਖ ਰਹੇ ਹਾਂ ਕਿ ਫਲਸਤੀਨੀਆਂ ਦਾ ਇਸ਼ੂ, ਇਸ ਦੇ ਉੱਤੇ ਬੇਸ਼ੱਕ ਸਾਡਾ ਦਿਲ ਰੋਜ਼ਾਨਾ ਜੇ ਕਹੋ ਕਿ ਲਹੂ ਦੇ ਅੱਥਰੂ ਕੇਰਦਾ ਹੈ। ਇੱਕ ਅੱਖਾਂ 'ਚੋਂ ਅੱਥਰੂ ਹੁੰਦੇ ਨੇ, ਇੱਕ ਦਿਲ ਦੇ ਅੱਥਰੂ ਹੁੰਦੇ ਨੇ। ਔਰ ਈਵਨ ਅੱਜ ਵੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਕਿ ਪੰਜ ਪ੍ਰੋਮੀਨੈਂਟ ਜਰਨਲਿਸਟ ਅਲ ਜਜ਼ੀਰਾ ਦੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਗਜ਼ਾ ਦੇ ਵਿੱਚ, ਟਾਰਗੇਟਡ ਕਿਲਿੰਗ ਹੈ ਇਜ਼ਰਾਈਲੀ ਫੌਜ ਦੀ। ਔਰ ਜੇ ਉਹ ਜ਼ੁਲਮ ਫਲਸਤੀਨੀਆਂ ਦੇ ਉੱਤੇ ਹੋ ਰਿਹਾ ਹੈ, ਨਤੀਜੇ ਦੇ ਤੌਰ ਤੇ ਅਸੀਂ ਇਹ ਦੇਖਿਆ ਵੀ ਫਰਾਂਸ ਨੇ ਡਿਕਲੇਅਰ ਕੀਤਾ ਕਿ ਅਸੀਂ ਰੈਕਗਨਾਈਜ਼ ਕਰਾਂਗੇ ਫਲਸਤੀਨ ਨੂੰ ਐਜ਼ ਅ ਕੰਟਰੀ। ਕੈਨੇਡਾ ਨੇ ਐਲਾਨ ਕੀਤਾ ਵੀ ਅਸੀਂ ਰੈਕਗਨਾਈਜ਼ ਕਰਾਂਗੇ, ਔਰ ਈਵਨ ਪ੍ਰੈਜ਼ੀਡੈਂਟ ਟਰੰਪ ਨੇ ਭਾਵੇਂ ਇਸ ਦੇ ਲਈ ਉਹਨਾਂ ਦੇ ਟੈਰਿਫ ਵੀ ਵਧਾ ਦਿੱਤੇ ਕਿ ਜੀ ਇਹ ਯੂਨੀਲੈਟਰਲੀ, ਪਰ ਇੰਗਲੈਂਡ ਨੇ ਫੋਲੋ ਕੀਤਾ। ਅੱਜ ਅਸੀਂ ਦੇਖਿਆ ਵੀ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਨੇ ਵੀ ਔਰ ਨਿਊਜ਼ੀਲੈਂਡ ਵਾਲਿਆਂ ਨੇ ਵੀ ਕਿਹਾ ਵੀ ਅਸੀਂ ਰੈਕਗਨਾਈਜ਼ ਕਰਾਂਗੇ। ਸੋ ਇਸ ਤੋਂ ਮਤਲਬ ਇਹ ਹੈ ਕਿ even amongst Five Eyes countries, ਚਾਰ ਜਿਹੜੀਆਂ ਨੇ ਉਹ ਆਲਰੇਡੀ ਉਸ ਪਾਸੇ ਜਾ ਰਹੀਆਂ। ਪ੍ਰੈਕਟੀਕਲੀ ਯੂਐਨ ਦੇ ਵਿੱਚ ਵੀ ਇਸ ਤੇ ਮਤੇ ਦੂਜੇ ਤੀਜੇ, ਹਕੀਕਤ ਦੇ ਵਿੱਚ ਤਾਂ ਜਦੋਂ ਅਮਰੀਕਾ ਚਾਹੇਗਾ ਉਦੋਂ ਹੀ ਹੋਏਗਾ, ਲੇਕਿਨ ਇਹ ਵੀ ਇੱਕ ਪ੍ਰੈਸ਼ਰ ਬਿਲਡਿੰਗ ਟੈਕਟਿਕ ਹੈ ਵੀ ਐਨਫ is enough, ਤੁਸੀਂ ਬਹੁਤ ਕਰ ਲਿਆ।
ਬਹੁਤ ਕਰ ਲਿਆ।
ਹੁਣ ਇਸੇ ਤਰ੍ਹਾਂ ਇੰਡੀਆ ਦਾ ਟਰਾਂਸਨੈਸ਼ਨਲ ਰਿਪਰੈਸ਼ਨ, ਜਿਹੜਾ ਸਾਡੇ ਮੁਤਾਬਕ ਤਾਂ ਪਿਛਲੇ 40 41 ਸਾਲ ਤੋਂ, ਜਦੋਂ ਤੋਂ ਟੋਟਲ ਵਾਰ ਸਿੱਖਾਂ ਦੇ ਉੱਤੇ ਇਹਨਾਂ ਨੇ ਭਰਪਾ ਕੀਤੀ, ਏਅਰ ਇੰਡੀਆ ਪਹਿਲੀ ਉਦਾਹਰਨ ਹੈ 1985 ਦੇ ਵਿੱਚ, ਲੇਕਿਨ ਲੁਕਵੇਂ ਢੰਗ ਨਾਲ ਚੱਲ ਰਿਹਾ ਸੀ। ਬਹੁਤ ਸਾਰੀ ਉਹਨਾਂ ਦੀ ਇਨਫਿਲਟ੍ਰੇਸ਼ਨ ਕੈਨੇਡੀਅਨ ਇੰਟੈਲੀਜੈਂਸ ਏਜੰਸੀ ਸੀਸਸ ਜਾਂ ਦੂਸਰੇ 'ਚ ਵੀ ਉਹਨੂੰ ਮਿਸ ਇਨਫੋਰਮੇਸ਼ਨ ਦੇ ਰਹੇ ਸੀ। ਇਹੀ ਕਾਰਨ ਹੈ ਕਿ ਜਦੋਂ ਏਅਰ ਇੰਡੀਆ ਦਾ ਟਰਾਇਲ ਚੱਲਿਆ, ਉਹਨਾਂ ਨੇ ਕੁਝ ਆਡੀਓ ਟੇਪਸ ਡਿਸਟਰੋਏ ਕਰਤੀਆਂ, ਕਿਉਂਕਿ ਉਸ ਤੋਂ ਉਹਨਾਂ ਦੀ ਨਾਲਾਇਕੀ ਜਿਹੜੀ ਆ ਉਹ ਸਾਬਤ ਹੁੰਦੀ ਸੀ। ਫਿਰ ਇਹ ਕ੍ਰੈਡਿਟ ਜਸਟਿਨ ਟਰੂਡੋ ਨੂੰ ਜਾਂਦਾ ਹੈ ਕਿ ਹਰਦੀਪ ਸਿੰਘ ਨਿੱਜਰ ਦਾ ਮਰਡਰ 18 ਜੂਨ 2023 ਨੂੰ ਹੁੰਦਾ ਹੈ ਔਰ 3 ਮਹੀਨੇ ਬਾਅਦ ਜਿਹੜਾ ਹੈ ਉਹ 18 ਸਤੰਬਰ ਨੂੰ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ, ਇਹ ਵੀ ਯੂਨੀਕ ਕਿਸੇ ਮੁਲਕ ਦੇ ਵਿੱਚ ਕਦੇ ਹੋਇਆ ਹੋਏਗਾ ਕਿ ਉਹਨਾਂ ਨੇ ਭਾਰਤ ਨੂੰ, ਉਹਦੇ ਏਜੰਟਾਂ ਨੂੰ ਉਹਦੇ ਲਈ ਦੋਸ਼ੀ ਦੱਸਿਆ, ਉਹਨਾਂ ਦੇ ਪ੍ਰੋਮੀਨੈਂਟ ਜਿਹੜੇ 6 ਵੱਡੇ ਡਿਪਲੋਮੈਟ, ਜਿਨ੍ਹਾਂ 'ਚ ਉਹਨਾਂ ਦਾ ਈਵਨ ਐਮਬੈਸਡਰ, ਹਾਈ ਕਮਿਸ਼ਨਰ ਸ਼ਾਮਲ ਸੀ, ਉਹਨੂੰ ਵੀ ਬਾਹਰ ਕੱਢਿਆ। ਫਿਰ ਜਿਉਂ-ਜਿਉਂ ਹੀਅਰਿੰਗਸ ਹੋਈਆਂ, ਪਬਲਿਕ ਹੀਅਰਿੰਗ ਹੋਈ, ਜਸਟਿਸ ਹੇਗ ਕਮਿਸ਼ਨ ਦੀ ਰਿਪੋਰਟ 193 ਪੇਜਸ ਦੀ ਆਈ, ਜਿਹੜੀ ਬੇਸ਼ੱਕ ਫੈਡਰਲ ਇਲੈਕਸ਼ਨਾਂ ਦੇ ਵਿੱਚ 2019 ਔਰ 2021 ਦੇ ਵਿੱਚ ਇੰਟਰਫੇਰੈਂਸ ਦੀ ਸੀ, ਲੇਕਿਨ ਇਸ ਸਾਰੇ ਪੀਰੀਅਡ 'ਚ ਇਹਨਾਂ ਰਿਪੋਰਟਾਂ 'ਚ ਇਹ ਵੀ ਸਾਹਮਣੇ ਆ ਗਿਆ ਹੈ ਕਿ ਭਾਰਤੀ ਹਾਈ ਕਮਿਸ਼ਨ ਨੇ, ਉਹਨਾਂ ਦੇ ਕੌਂਸਲੇਟਸ ਨੇ ਗੈਂਗਸਟਰਸ ਨੂੰ ਪੁਸ਼ਤਪਨਾਹ ਦਿੱਤੀ ਹੈ, ਉਹਨਾਂ ਨੂੰ ਰਿਸੋਰਸ ਪ੍ਰੋਵਾਈਡ ਕਰਦੇ ਨੇ, ਉਹਨਾਂ ਰਾਹੀਂ ਫਿਰੌਤੀਆਂ ਔਰ ਕਿਹੜੇ ਲੋਕ ਨੇ, ਕਿਹਨਾਂ ਦੇ ਕੋਲ ਸੋਰਸ ਨੇ, ਉਹ ਜਾਣਕਾਰੀ ਵੀ ਇਹੀ ਪ੍ਰੋਵਾਈਡ ਕਰਦੇ ਨੇ। ਔਰ ਇਸ ਸਾਰੇ ਪੀਰੀਅਡ ਦੇ ਵਿੱਚ ਫਿਰ ਜਿਹੜੀ ਪ੍ਰੋਮੀਨੈਂਟ ਗੈਂਗ ਦਾ ਨਾਂ ਉੱਭਰ ਕੇ ਆਇਆ, ਉਹ ਲਾਰੈਂਸ ਬਿਸ਼ਨੋਈ ਗੈਂਗ। ਔਰ ਹਰ ਇੱਕ ਨੂੰ ਪਤਾ ਹੈ ਵੀ ਇਹ ਅਮਿਤ ਸ਼ਾਹ ਦੀ ਪਰਸਨਲ ਕ੍ਰੀਏਸ਼ਨ ਹੈ ਔਰ ਇਸ ਵੇਲੇ ਲਾਰੈਂਸ ਬਿਸ਼ਨੋਈ ਵੀ ਸਾਬਰਮਤੀ ਗੁਜਰਾਤ ਦੇ ਵਿੱਚ ਉਹਨੂੰ ਰੱਖਿਆ ਹੋਇਆ ਹੈ। ਇਹਦੇ ਬਾਵਜੂਦ ਕਿ ਉਸ ਦੇ ਉੱਤੇ ਸਿੱਧੂ ਮੂਸੇਵਾਲਾ ਦਾ ਮਰਡਰ, ਬੰਬਈ ਦੇ ਇੱਕ ਮੁਸਲਮਾਨ ਐਮਐਲਏ ਦੇ ਮਰਡਰ ਦਾ ਚਾਰਜ ਹੈ। ਇਸ ਸਾਰੇ ਦੇ ਹੁੰਦਿਆਂ ਅਮਰੀਕਾ ਦੇ ਵਿੱਚ ਵੀ ਸਟ੍ਰਾਈਕ ਡਾਊਨ ਕੀਤਾ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਕਿਵੇਂ ਗੈਂਗਸਟਰ ਚੁੱਕੇ ਔਰ ਫਿਰ ਅਸੀਂ ਇੱਕ ਇੰਡੀਅਨ ਕੈਟ ਜਿਹੜਾ ਕਿ ਕੰਡੂਟ ਸੀ ਇਹਨਾਂ ਸਾਰਿਆਂ ਦੇ ਵਿਚਾਲੇ, ਉਹਦੀ ਮਿਸਟੀਰੀਅਸ ਸਰਕਮਸਟੈਂਸਿਸ ਮੌਤ, ਸੁੱਖੀ ਚਾਹਲ, ਜਿਹਨੂੰ ਜਿਹੜਾ ਹਾਰਟ ਅਟੈਕ ਕਿਹਾ ਗਿਆ, ਔਰ ਦੂਜਾ ਇਹ ਸਾਹਮਣੇ ਆ ਗਿਆ ਕਿ ਭਾਈ ਇਹ ਵੀ ਅਸੈਟ ਜਿਹੜਾ ਉਹਨਾਂ ਦਾ ਸੀ, ਉਹਨਾਂ ਨੂੰ ਲੱਗਾ ਹੁਣ ਅਸੈਟ ਨਹੀਂ ਹੈ, ਹੁਣ ਲਾਇਬਿਲਿਟੀ ਹੈ, ਆਪਣਾ ਮੂੰਹ ਵੀ ਖੋਲ ਸਕਦਾ ਹੈ, ਉਹਨੂੰ ਵੀ ਸਾਇਲੈਂਟ ਕਰ ਦਿੱਤਾ ਗਿਆ। ਹੁਣ ਲਾਰੈਂਸ ਬਿਸ਼ਨੋਈ ਗੈਂਗ, ਕਿਉਂਕਿ ਕੈਨੇਡਾ ਦੇ ਵਿੱਚ ਪ੍ਰਾਈਮ ਮਿਨਿਸਟਰ ਕਾਰਨੀ ਨੇ ਕਮਜ਼ੋਰੀ ਦਿਖਾਈ, ਮੋਦੀ ਨੂੰ G7 ਤੇ ਆਣ ਦਿੱਤਾ, ਡਿਪਲੋਮੈਟਿਕ ਸਬੰਧਾਂ ਦੀ ਗੱਲ ਤੋਰੀ, ਔਰ ਇੰਡੀਆ ਦਾ ਜਿਹੜੀ ਕੈਨੇਡਾ ਦੇ ਵਿੱਚ ਇੰਟਰਫੇਰੈਂਸ ਹੈ, ਖਾਸ ਤੌਰ ਤੇ ਗੈਂਗਸਟਰ, ਫਿਰੌਤੀਆਂ, ਗੋਲੀ ਚਲਾਉਣਾ, ਧਮਕਾਉਣਾ, ਡਰਾਉਣਾ, ਉਹ ਪਾਰਟ ਅਜੇ ਜਾਰੀ ਹੈ। ਔਰ ਇਹੀ ਕਾਰਨ ਹੈ ਕਿ ਕਪਿਲ ਸ਼ਰਮਾ ਦੇ ਕੈਫੇ ਤੇ ਦੂਸਰੀ ਵਾਰ ਫਾਇਰਿੰਗ ਹੋਈ।
ਬਿਲਕੁਲ
ਔਰ ਦੂਸਰੇ ਹੁਣ ਜਿਹੜੇ ਈਵਨ ਬੇਸ਼ੱਕ ਗਵਰਨਮੈਂਟ ਲਿਬਰਲ ਦੀ ਹੈ, ਕੰਜ਼ਰਵੇਟਿਵ ਪਾਰਟੀ ਇੱਕ ਸਟੇਜ ਦੇ ਉੱਤੇ, ਕਿਉਂਕਿ ਜਦੋਂ 2019 ਜਾਂ 2021 ਚ ਇੰਡੀਆ ਨੇ ਜਿਨ੍ਹਾਂ ਨੂੰ ਸਪੋਰਟ ਕੀਤਾ ਪਾਰਟੀ ਇਲੈਕਸ਼ਨ ਕੰਜ਼ਰਵੇਟਿਵ ਸੀ, ਉਸ ਤੇ ਬਹੁਤ ਇਨਵੈਸਟਮੈਂਟ ਕੀਤੀ ਹੋਈ ਹੈ। ਪਰ ਹੁਣ ਅਲਟੀਮੇਟਲੀ ਜਿਹੜਾ ਕਿਸੇ ਤੋਂ ਭਾਵੇਂ ਪੈਸੇ ਖਾਂਦੇ ਵੀ ਹੋਣ, ਹੈ ਤਾਂ ਕਿਤੇ ਨਾ ਕਿਤੇ ਪੈਟਰੀਓਟਿਜ਼ਮ ਵੀ ਹੁੰਦਾ ਹੈ।
ਬਿਲਕੁਲ।
ਉਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਸਾਡਾ ਇੱਕ ਪੀਸਫੁਲ ਮੁਲਕ ਕੈਨੇਡਾ, ਜਿਹੜਾ ਜਿੱਥੇ ਹੈਪੀਨੈਸ ਇੰਡੈਕਸ ਦੇ ਵਿੱਚ ਇਸ ਨੂੰ ਉੱਚੀ ਥਾਂ ਮਿਲਦੀ ਸੀ, ਉਹ ਇੰਨਾ ਅਨਸੇਫ ਹੋ ਗਿਆ, ਜਿਹੜਾ ਮਰਜ਼ੀ ਜਿੱਧਰ ਮਰਜ਼ੀ ਗੋਲੀਆਂ ਚਲਾਉਂਦਾ ਨਿਕਲ ਜਾਂਦਾ, ਜੇ ਤੋਂ ਮਰਜ਼ੀ ਪੈਸੇ ਮੰਗ ਰਹੇ ਨੇ, ਜੇ ਤੋਂ ਮਰਜ਼ੀ ਇਹ ਹੈ। ਔਰ ਇਹ ਗੈਂਗਸਟਰਸ ਨੂੰ ਦੇ ਉੱਤੇ ਇਹਨਾਂ ਨੂੰ ਦਹਿਸ਼ਤਗਰਦ ਜਮਾਤ ਐਲਾਨਣਾ, ਪਾਬੰਦੀ ਲਾਉਣਾ। ਸਭ ਤੋਂ ਪਹਿਲਾਂ ਇਹਦੀ ਮੰਗ ਜਿਹੜੀ ਹੈ ਉਹ ਸਰੀ ਦੀ ਮੇਅਰ ਨੇ ਕੀਤੀ, ਬਰੈਂਪਟਨ ਦੀ ਮੇਅਰ ਨੇ ਕੀਤੀ ਔਰ ਦੋ ਸਟੇਟਾਂ ਬ੍ਰਿਟਿਸ਼ ਕੋਲੰਬੀਆ ਔਰ ਐਲਬਰਟਾ, ਉਹਨਾਂ ਦੇ ਪ੍ਰੀਮੀਅਰਸ ਨੇ ਵੀ ਮੰਗ ਕੀਤੀ ਕਿ ਭਾਈ ਇਹਨੂੰ Terrorist ਔਰ ਜਿਹੜੀ ਗੈਂਗ ਹੈ ਐਲਾਨੋ, ਇਹਦੇ ਤੇ ਪਾਬੰਦੀ ਲਾਓ। ਔਰ ਅੱਜ ਮੈਨੂੰ ਇਸ ਗੱਲ ਦੇ ਉੱਤੇ ਥੋੜੀ ਹੈਰਾਨੀ ਵੀ ਹੋਈ, ਪਰ ਇਹ ਤਸੱਲੀ ਵੀ ਹੋਈ ਵੀ ਅਲਟੀਮੇਟਲੀ ਉਹ ਕੰਜ਼ਰਵੇਟਿਵ ਪਾਰਟੀ ਜਿਸ ਨੂੰ ਬਿਲਟ ਕੀਤਾ ਇੰਡੀਆ ਨੇ, ਬਹੁਤ ਸਾਰੇ ਕਾਣੇ ਕੀਤੇ ਹੋਏ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਭਾਈ ਇਹ ਲਾਰੈਂਸ ਬਿਸ਼ਨੋਈ ਗੈਂਗ ਨੂੰ ਜਿਹੜਾ ਇਹ 'ਤੇ ਪਾਬੰਦੀ ਲਾਈ ਜਾਏ, ਇਹਨੂੰ Terrorist ਐਲਾਨਿਆ ਜਾਏ। ਔਰ ਮਿਸਟਰ ਫਰੈਂਕ ਕੈਪੂਟੋ, ਇਹ ਕੰਜ਼ਰਵੇਟਿਵ ਪਾਰਟੀ ਦੇ ਨੇ, shadow minister for public safety ਨੇ, ਉਹਨਾਂ ਨੇ ਜਿਹੜਾ ਆਨਰੇਬਲ ਗੈਰੀ ਐਨਾਡੈਸੇਗਰੀ, ਇਹ ਮਿਨਿਸਟਰ ਹੈ ਪਬਲਿਕ ਸੇਫਟੀ ਦਾ, ਉਹਨੂੰ ਅੱਜ ਲੈਟਰ ਲਿਖਿਆ ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਮੈਂ ਜਿਹੜਾ ਆਪਣੀ capacity Conservative shadow minister for public safety ਦੇ ਤੌਰ ਤੇ ਇਹ ਮੰਗ ਕਰਦਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਦਹਿਸ਼ਤਗਰਦ ਆਰਗੇਨਾਈਜੇਸ਼ਨ ਐਲਾਨਿਆ ਜਾਏ ਅੰਡਰ ਕੈਨੇਡੀਅਨ ਲਾਅ। Bishnoi Gang ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਪੂਰੀ ਦਹਿਸ਼ਤਗਰਦੀ ਦੇ ਖਾਤੇ 'ਚ ਆਉਂਦੀਆਂ ਨੇ। ਫਿਰ ਉਹਨਾਂ ਨੇ ਕਿਹਾ ਕਿ ਵੀ ਬਹੁਤ ਸਾਰੀ ਕੈਨੇਡਾ ਦੇ ਵਿੱਚ ਔਰ ਬਾਹਰ ਜਿਹੜੀ ਵਾਇਲੈਂਸ ਹੋ ਰਹੀ ਹੈ, ਉਹਦੀ ਜ਼ਿੰਮੇਵਾਰੀ ਉਹ ਲੈਂਦੇ ਨੇ। ਗੈਂਗਸ ਦੀਆਂ ਐਕਟੀਵਿਟੀਜ਼ ਦੇ ਵਿੱਚ ਪੋਲੀਟੀਕਲ ਸ਼ੂਟਿੰਗ ਹੈ, ਐਕਸਟੋਰਸ਼ਨ ਹੈ ਸਾਊਥ ਏਸ਼ੀਅਨ ਕੈਨੇਡੀਅਨਸ ਤੋਂ ਤੇ ਐਕਸਟ੍ਰੀਮ ਵਾਇਲੈਂਸ ਹੈ, ਹਿੰਸਾ ਹੈ। ਔਰ ਗੈਂਗ ਜਿਹੜੀ ਹੈ ਇਹ ਪੋਲੀਟੀਕਲ, ਰਿਲੀਜੀਅਸ ਔਰ ਆਈਡੀਓਲੋਜੀਕਲ ਰੀਜ਼ਨਸ ਕਰਕੇ ਇਹ ਸਾਰੀਆਂ ਐਕਟੀਵਿਟੀਜ਼ ਕਰ ਰਹੀ ਹੈ। ਜ਼ਾਹਰ ਹੈ ਕਿ ਇੰਡੀਅਨ ਗਵਰਨਮੈਂਟ ਦੀ ਪੁਸ਼ਤਪਨਾਹ ਹੈ। ਔਰ ਇਹ ਜਿਹੜਾ ਉਹਨਾਂ ਨੇ ਕਿਹਾ ਵੀ ਉਹ ਬੋਸਟ ਵੀ ਕਰਦੇ ਨੇ ਕਿ ਅਸੀਂ ਆਹ ਐਕਟੀਵਿਟੀਜ਼ ਕੀਤੀਆਂ। ਫਿਰ ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ ਇਹ ਇੰਪਲੋਰ ਕਰਨ ਨੂੰ ਕਹਿੰਦਾ ਕਿ ਬਿਸ਼ਨੋਈ ਗੈਂਗ ਨੂੰ Terrorist ਐਂਟੀਟੀ ਐਲਾਨਿਆ ਜਾਏ ਲਾ ਐਨਫੋਰਸਮੈਂਟ ਦੇ ਥੱਲੇ ਔਰ ਹਰ ਲੈਵਲ ਆਫ ਗਵਰਨਮੈਂਟ ਦਾ ਜਿਹੜਾ ਨੈਸੈਸਰੀ ਟੂਲ ਹੈ ਉਹ ਇਸਤੇਮਾਲ ਕੀਤਾ ਜਾਏ ਇਸ ਗੈਂਗ ਦੀਆਂ ਐਕਟੀਵਿਟੀਜ਼ ਨੂੰ ਠੱਲ ਪਾਉਣ ਦੇ ਲਈ। ਇਹ ਜਿਹੜਾ ਡੈਜ਼ਿਗਨੇਸ਼ਨ ਹੈ ਇਹਨੂੰ ਦਹਿਸ਼ਤਗਰਦ ਐਲਾਨਣ ਦਾ, ਇਹਨੂੰ ਇਹ ਗਵਰਨਮੈਂਟ ਦੇ ਹੱਥ ਮਜ਼ਬੂਤ ਕਰੇਗਾ ਕਿ ਉਹ ਇਸ ਗੈਂਗ ਦੀ ਜਿਹੜੀ ਫਾਈਨੈਂਸ਼ੀਅਲ, ਕ੍ਰਿਮੀਨਲ ਔਰ ਪ੍ਰਾਪਰਟੀ ਹੈ ਉਸ ਦੇ ਉੱਤੇ ਪਾਬੰਦੀਆਂ ਲਾ ਸਕੇ, ਤੁਸੀਂ ਫਰੀਜ਼ ਕਰ ਦਿਓ। ਫਿਰ ਉਹਨਾਂ ਨੇ ਕਿਹਾ ਵੀ ਲਾਸਟਲੀ ਮੈਂ ਇਹ ਬੇਨਤੀ ਕਰਦਾ ਕਿ ਇਸ ਮੁੱਦੇ ਦੇ ਉੱਤੇ ਵਾਈਡ ਰੇਂਜਿੰਗ ਸਪੋਰਟ ਹੈ। ਆਲਰੇਡੀ ਬ੍ਰਿਟਿਸ਼ ਕੋਲੰਬੀਆ ਦੀ ਪ੍ਰੀਮੀਅਰ ਡੇਵਿਡ ਐਬੀ ਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਔਰ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਤੇ ਸਰੀ ਦੇ ਮੇਅਰ ਬ੍ਰੈਂਡਾ ਲੌਕਸ ਨੇ ਇਹ ਜਿਹੜਾ ਪਾਸ ਕੀਤਾ ਹੋਇਆ ਕਿ ਬਈ ਫੈਡਰਲ ਗਵਰਨਮੈਂਟ ਇਹਨਾਂ ਨੂੰ, ਇਸ ਲਾਰੈਂਸ ਬਿਸ਼ਨੋਈ ਗੈਂਗ ਨੂੰ Terrorist ਐਲਾਨੇ। ਔਰ ਇਹ ਜਿਹੜਾ ਆਲਰੇਡੀ ਲਾ ਐਨਫੋਰਸਮੈਂਟ ਵਾਲੇ ਵੀ ਇਸ ਦੇ ਉੱਤੇ ਡਿਸਕਸ ਕਰ ਚੁੱਕੇ ਨੇ, ਜਿਨ੍ਹਾਂ ਦੇ ਕੋਲ ਫਸਟ ਹੈਂਡ ਇਸ ਦੀ ਜਾਣਕਾਰੀ ਹੈ ਕਿ ਵੀ ਕਿਵੇਂ ਬਿਸ਼ਨੋਈ ਗੈਂਗ ਜਿਹੜੀ ਹੈ ਉਹਨਾਂ ਨੇ ਸਾਊਥ ਏਸ਼ੀਅਨ ਕਮਿਊਨਿਟੀ ਦਾ ਮਤਲਬ ਸਿੱਖ ਹੈ, ਉਹਨਾਂ ਦੇ ਉੱਤੇ ਇੱਕ ਦਹਿਸ਼ਤਗਰਦੀ ਦਾ ਇੱਕ ਪੂਰਾ ਦਬਾਅ ਬਣਾਇਆ ਹੋਇਆ। ਉਹਨਾਂ ਨੇ ਕਿਹਾ ਕਿ ਵੀ ਅਸੀਂ ਇਸ ਲਈ ਇਹ ਮੰਗ ਕਰਦੇ ਹਾਂ ਕਿ ਰੀਜ਼ਨੇਬਲ ਗਰਾਊਂਡਸ ਨੇ ਕਿ ਬਿਸ਼ਨੋਈ ਗੈਂਗ ਜਾਣ ਬੁੱਝ ਕੇ ਇਹ ਸਾਰੇ ਕੰਮ ਕਰ ਰਹੀ ਹੈ, ਦਹਿਸ਼ਤਗਰਦੀ ਨੂੰ ਬੜਾਵਾ ਦੇ ਰਹੀ ਹੈ ਔਰ ਉਹਨਾਂ ਨੂੰ ਥੱਲੇ ਸੈਕਸ਼ਨ ਆਰਟੀਕਲ ਦਿੱਤਾ ਹੈ ਕ੍ਰਿਮੀਨਲ ਕੋਡ ਦੇ ਥੱਲੇ ਦਹਿਸ਼ਤਗਰਦ ਐਲਾਨਿਆ ਜਾਏ। ਸੋ ਅਸੀਂ ਸ਼ੁਕਰਗੁਜ਼ਾਰ ਵੀ ਹਾਂ ਕਿ ਅਖੀਰ ਕੰਜ਼ਰਵੇਟਿਵ ਪਾਰਟੀ ਨੂੰ ਵੀ ਜਿਹੜਾ ਹੈ ਉਹ ਸੋਝੀ ਆਈ ਹੈ ਔਰ ਉਹਨਾਂ ਨੂੰ ਨਜ਼ਰ ਆਇਆ ਕਿ ਵੀ ਇੰਡੀਅਨ ਗਵਰਨਮੈਂਟ ਦੀ ਹੱਥ ਠੋਕੀ ਹੈ ਬਿਸ਼ਨੋਈ ਗੈਂਗ ਔਰ ਇਸ ਕਿਸਮ ਦੇ ਹੋਰ ਵੀ ਨਾਂ ਕੱਲ੍ਹ ਨੂੰ ਕੋਈ ਹੋਰ ਰੱਖ ਲੈਣਗੇ। ਸੋ ਅਸੀਂ ਸਮਝਦੇ ਹਾਂ ਵੀ ਇਹਨਾਂ ਨੂੰ ਜਿਹੜਾ ਉਹ ਕਾਨੂੰਨੀ ਤੌਰ ਦੇ ਉੱਤੇ ਦਹਿਸ਼ਤਗਰਦ ਫੈਡਰਲ ਲੈਵਲ ਤੇ, ਆਲਰੇਡੀ ਬ੍ਰਿਟਿਸ਼ ਕੋਲੰਬੀਆ ਜਾਂ ਐਲਬਰਟਾ ਉਹਨਾਂ ਨੇ ਤਾਂ ਕੀਤਾ ਹੀ ਹੈ, ਲੇਕਿਨ ਇਹ ਫੈਡਰਲ ਲੈਵਲ ਦੇ ਉੱਤੇ ਇਸ ਨੂੰ ਦਹਿਸ਼ਤਗਰਦ ਐਲਾਨ ਕੇ ਇਸ ਤੇ ਪਾਬੰਦੀ ਲਾਈ।
ਬਿਲਕੁਲ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥਲੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.